ਜਵਜੀਤ ਸਿੰਘ ਵੜਿਆਈ ਭਾਈ ਗੋਪਾਲਾ ਜੀ ਅੱਗੇ 6ਵੇਂ ਬਾਦਸ਼ਾਹ ਬੈਠੇ ਤੇ ਮਾਰੇ ਕਿਲੇ ਫੇਟਾ ਕੀ ਦੇਣੀ ਕਿਤੇ ਗੁਰਤਾ ਗੱਦੀ ਦੇ ਦੀ ਅੱਖੋਂ ਆਏਗਾ ਅੱਜ ਅਸੀਂ ਡੁੱਬੇ ਪਤਾ ਕਿਉਂ ਜਿੰਨੇ ਤੇ ਬਾਣੀ ਦੀ ਗੱਲ ਕਰਨੀ ਪਾਠੀ ਸੰਘੜ 48 ਘੰਟੇ ਪਾੜ ਕਰਦੇ ਦੇਣਾ ਤੇ ਉਹਨਾਂ ਨੂੰ ਚਾਹੀਦਾ 7 ਲੱਖ ਜਿੰਨਾ 48 ਘੰਟੇ ਪਾੜਦਾ 7 ਲੱਖ ਚਾਹੀਦੀ ਬੇਟਾ ਤੇ ਜਿੰਨੇ 1 ਘੰਟਾ ਗੰਦੇ ਗੀਤ ਗਾਉਂਦੇ ਉਹਨੂੰ ਚਾਹੀਦਾ 75000 ਰੁਪਏ ਉਲਟਾ ਹੁੰਦਿਆ ਕੰਮ ਜਿੰਨਾ 48 ਘੰਟੇ ਬੰਦ ਕੀ ਭਗਤੀ ਲੋਕਾਂ ਦੇ ਧੀਆਂ ਪੁੱਤ ਬਚਾਉਣੇ ਉਹਨਾਂ ਨੂੰ 48 ਘੰਟਿਆਂ ਦਾ 7500 ਤੇ ਜਿਨ੍ਹਾਂ ਨੇ ਗੰਦ ਫੜਾਉਂਦਾ ਉਹਨਾਂ ਨੂੰ 7 ਲੱਖ ਤੇ ਮੁੜ ਕੇ ਕਹਿੰਦੇ ਸਿੱਖਾਂ ਦਾ ਮਣ ਦੀਵਾ ਮਾਤਾ ਇਹਨਾਂ ਦੀ ਉੱਚੀ ਨਹੀਂ ਇਹਨਾਂ ਦੀ ਗਿੱਟਿਆਂ ਚ ਆਖੋ ਸਤਨਾਮ ਸ੍ਰੀ ਜੇ ਸਾਡੀ ਮੱਤ ਕੀ ਹੁੰਦੀ ਤੇ ਅੱਜ ਸਾਡੇ ਬੱਚੇ ਨਸ਼ੇ ਨਾ ਕਰਦੇ ਸਾਡੀਆਂ ਧੀਆਂ ਬੇਵਤ ਨਾ ਹੁੰਦੀਆਂ ਅਸੀਂ ਖਿਆਲ ਨਹੀਂ ਦਿੱਤਾ ਜਿਹੜੀ ਚੀਜ਼ ਨੂੰ ਪ੍ਰਮੋਟ ਕਰਨਾ ਹੀ ਜੇ ਕੀਰਤਨ ਦਾ ਖਿਆਲ ਰੱਖਿਆ ਹੁੰਦਾ ਤੇ ਦਲੇਰ ਮੇਂਦੀ ਅੱਜ ਹਜੂਰੀ ਦਾ ਕੀ ਹੋਣਾ ਸੀ ਆਖੋ ਸਤਨਾਮ